ਨਗਰ ਮੀਰਪੁਰ ਦੇ ਵਿੱਚ ਦੂਰੋਂ ਦੇ ਲੋਕ ਚੱਲ ਕੇ ਆਏ ਸਾਰੇ ਮੇਰੇ ਨੌਜਵਾਨ ਬਜ਼ੁਰਗੋ, ਸਾਰੇ ਭੈਣ ਭਰਾਓ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਸਾਂ ਫਤਿਹ ਸਾਂਝੀ ਕਰਨੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਅੱਜ ਜਿਹੜੇ ਆਪਣੇ ਸੂਬੇ ਦੇ ਹਾਲਾਤ ਨੇ, ਉਹ ਕਿਸੇ ਕੋਲੋਂ ਵੀ ਲੁਕੇ ਨਹੀਂ। ਭਾਵੇਂ ਤੁਸੀਂ ਧਾਰਮਿਕ ਪੱਖ ਤੋਂ ਵੇਖ ਲਓ, ਭਾਵੇਂ ਰਾਜਨੀਤਿਕ ਪੱਖ ਤੋਂ ਵੇਖ ਲਓ, ਭਾਵੇਂ ਆਰਥਿਕ ਪੱਖ ਤੋਂ ਵੇਖ ਲਓ, ਹਰ ਅਹ ਹਰ ਪਾਸਿਓਂ ਜਿਹੜੀ ਆਪਣੇ ਪੰਜਾਬ ਨੂੰ ਮਾਰ ਪੈ ਰਹੀ ਆ। ਪਹਿਲਾਂ ਮੈਂ ਗੱਲ ਕਰਾਂਗਾ ਕੇਂਦਰ ਸਰਕਾਰ ਦੀ। ਕੇਂਦਰ ਸਰਕਾਰ ਦੀ ਹਰ ਵੇਲੇ ਮਨਸ਼ਾ ਰਹਿੰਦੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਨੂੰ ਦਬਾਇਆ ਜਾ ਸਕੇ, ਪੰਜਾਬ ਦੇ ਜਿਹੜੇ ਹੱਕ ਨੇ, ਹੱਕਾਂ ਤੋਂ ਪੰਜਾਬ ਨੂੰ ਵਾਂਝਾ ਕੀਤਾ ਜਾ ਸਕੇ। ਸੋ ਇਹ ਤੇ ਸਾਡੇ ਪੰਜਾਬ ਦੇ ਲੋਕ ਨੇ ਜਿਹੜੇ, ਇਹ ਜਿੰਦਾ ਦਿਲ ਲੋਕ ਨੇ, ਸਮੇਂ-ਸਮੇਂ ਦੇ ਉੱਤੇ ਇਹ ਜਿਹੜੇ ਨੇ ਆਪਣੀ ਸਮਰੱਥਾ ਸਰਕਾਰ ਨੂੰ ਵਿਖਾਉਂਦੇ ਰਹਿੰਦੇ ਨੇ। ਤਾਂ ਕਰਕੇ ਕੇਂਦਰ ਸਰਕਾਰ ਥੋੜ੍ਹਾ ਜਿਹਾ ਝੱਕਦੀ ਆ ਪੰਜਾਬੀਆਂ ਕੋਲੋਂ। ਪਿੱਛੇ ਤੁਸੀਂ ਵੇਖਿਆ ਬੀਬੀਐਮਬੀ ਦਾ ਮੁੱਦਾ ਸੀਗਾ, ਜਿਹੜਾ ਕਿ ਆਪਾਂ ਨੰਗਲ ਡੈਮ ਦਾ ਮੁੱਦਾ ਕਹਿ ਦਿੰਦੇ ਆ, ਉਸ ਦੇ ਉੱਤੇ ਜਿਹੜਾ ਕੇਂਦਰ ਸਰਕਾਰ ਨੇ ਧੱਕੇਸ਼ਾਹੀ ਦੇ ਨਾਲ ਜਿਹੜੀ ਆ ਪੰਜਾਬ ਦੀ ਮੈਂਬਰਸ਼ਿਪ ਰੱਦ ਕਰਕੇ। ਦੋ ਮਿੰਟ ਮੇਰੇ ਵੀਰ ਸਾਰੇ ਚੁੱਪ ਹੋ ਕੇ ਦੋ ਮਿੰਟ ਦਾ ਸਮਾਂ ਲੈਣਾ ਬਾਈ, ਗੱਲ ਸੁਣੋ ਧਿਆਨ ਨਾਲ। ਸੋ ਕੇਂਦਰ ਸਰਕਾਰ ਨੇ ਜਿਹੜਾ ਨੰਗਲ ਡੈਮ ਦਾ ਸੀ ਪ੍ਰਬੰਧ, ਉਹ ਆਪਣੇ ਹੱਥਾਂ ਦੇ ਵਿੱਚ ਲੈ ਲਿਆ। ਉਸ ਤੋਂ ਬਾਅਦ ਪਿਛਲੇ ਕੁਝ ਮਹੀਨੇ ਅਹ ਮਹੀਨੇ ਪਹਿਲਾਂ ਤੁਸੀਂ ਦੇਖਿਆ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਤੇ ਛਾਇਆ ਰਿਹਾ ਕਿ ਕਿਸ ਤਰ੍ਹਾਂ ਕੇਂਦਰ ਸਰਕਾਰ ਦੀ ਮਨਸ਼ਾ ਸੀ ਕਿ ਪੰਜਾਬ ਦੀ ਜਿਹੜੀ ਉੱਥੋਂ ਜਿਹੜੀ ਆਪਣੀ ਹਿੱਸੇਦਾਰੀ ਉਹ ਕੱਢ ਦਿੱਤੀ ਜਾਵੇ। ਪਰ ਸਾਡੇ ਪੰਜਾਬ ਦੇ ਜਿਹੜੇ ਜੁਝਾਰੂ ਨੌਜਵਾਨ ਵਿਦਿਆਰਥੀ ਸਾਥੀ ਸੀ, ਉਹਨਾਂ ਨੇ ਲਗਾਤਾਰ ਸੰਘਰਸ਼ ਕਰਕੇ ਸਰਕਾਰ ਦੀ ਜਿਹੜੀ ਮਨਸ਼ਾ ਸੀ ਉਹਨੂੰ ਉਹਦੇ ਵਿੱਚ ਨਾਕਾਮਯਾਬ ਕੀਤਾ। ਸੋ ਹੁਣ ਮੈਂ ਗੱਲ ਕਰਾਂਗਾ ਸਾਥੀਓ ਆਪਣੇ ਸੂਬੇ ਦੀ ਸਰਕਾਰ ਦੀ। ਅੱਜ ਤੋਂ ਚਾਰ ਸਾਲ ਪਹਿਲਾਂ ਜਦੋਂ ਆਪਣੇ ਪੰਜਾਬ ਦੇ ਵਿੱਚ ਅਸੈਂਬਲੀ ਦੇ ਇਲੈਕਸ਼ਨ ਸਨ, ਆਪਾਂ ਸਾਰੇ ਲੋਕ ਸਾਂ ਬੜੇ ਹੁੰਮ ਹੁਮਾ ਕੇ ਇਹਨਾਂ ਨੂੰ ਆਪਾਂ ਵੋਟਾਂ ਪਾ ਕੇ ਕਾਮਯਾਬ ਕੀਤਾ ਕਿ ਬਦਲਾਅ ਲੈ ਕੇ ਆਉਣਗੇ, ਪਤਾ ਨਹੀਂ ਕਿੰਨਾ ਕੁ ਬਦਲਾਅ ਲੈ ਕੇ ਆਉਣਗੇ, ਜਿਹੜੀ ਸਾਡੀ ਜਾਨ ਜਿਹੜੀ ਆ ਉਹ ਸੁਖਾਲੀ ਹੋ ਜਾਏਗੀ। ਪਰ ਅੱਜ ਜਿਹੜੇ ਹਾਲਾਤ ਨੇ, ਤੁਸੀਂ ਸੜਕਾਂ ਦੇ ਹਾਲ ਵੇਖ ਲਓ, ਹਸਪਤਾਲਾਂ ਦੇ ਹਾਲ ਵੇਖ ਲਓ, ਚਾਹੇ ਤੁਸੀਂ ਕਿਸੇ ਪਾਸੇ ਵੀ ਝਾਤੀ ਮਾਰ ਲਓ, ਧਾਰਮਿਕ ਪੱਖ ਤੇ ਵੇਖ ਲਓ, ਨਿੱਤ ਖਬਰਾਂ ਨੇ ਜਿਹੜੀਆਂ ਨਵੇਂ ਤੋਂ ਨਵੀਆਂ ਆਉਂਦੀਆਂ ਨੇ। ਮਹਾਰਾਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਬੇਅਦਬੀ ਦੀਆਂ ਜਿਹੜੀਆਂ ਖਬਰਾਂ ਨੇ ਨਿਕਲ ਕੇ ਸਾਡੇ ਸਾਹਮਣੇ ਦਿਨ ਪ੍ਰਤੀ ਦਿਨ ਇੱਕ ਜਿਵੇਂ ਆਪਾਂ ਕਹਿ ਦਿੰਦੇ ਹਾਂ, ਇੱਕ ਚਲਨ ਬਣ ਗਿਆ ਕਿ ਮਹਾਰਾਜ ਦੀ ਬੇਅਦਬੀ ਹਰ ਦਿਨ ਅਸੀਂ ਨਵੀਂ ਤੋਂ ਨਵੀਂ ਖਬਰ ਵੇਖਦੇ ਹਾਂ। ਸੋ ਇਹ ਸਰਕਾਰ ਦੇ ਜਿੰਨੇ ਵੀ ਐਮਐਲਏ ਨੇ, ਸਾਰੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਜਿਹੜੇ ਕੰਮ ਕਰਨ ਦੇ ਵਿੱਚ ਨਾਕਾਮਯਾਬ ਰਹੇ ਨੇ। ਸੜਕਾਂ ਕਿਸੇ ਵੀ ਪਾਸੇ ਚਲੇ ਜਾਈਏ, ਕੋਈ ਇੱਕ ਸੜਕ ਹੀ ਆਪਾਂ ਵੇਖ ਲਈਏ ਕੋਈ ਚੰਗੀ ਹੋਵੇ, ਜਿੱਧਰ ਨੂੰ ਜਾਈਦਾ ਉਸੇ ਪਾਸੇ ਕੁਛ ਸਾਡਾ ਇਲਾਕਾ ਹੈ ਪਾਣੀ ਦੀ ਮਾਰ ਹੇਠ ਆ, ਬੈਕਵਰਡ ਇਲਾਕਾ ਇਹ ਸਰਕਾਰ ਸਾਨੂੰ ਕਹਿੰਦੀ ਆ, ਪਰ ਬੈਕਵਰਡ ਤੇ ਆਪ ਹੀ ਬਣਾ ਰੱਖਿਆ, ਕੋਈ ਵਿਕਾਸ ਵੱਲ ਧਿਆਨ ਨਹੀਂ ਦਿੰਦਾ। ਸੋ ਸਾਥੀਓ, ਪਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਇਸ ਮੈਂ ਇੱਕ ਸ਼ੇਰ ਜਿਹੜਾ ਨਾ ਆਪਣਾ ਸੰਯੁਕਤ ਕਿਸਾਨ ਮੋਰਚੇ ਦੇ ਆਪਣਾ ਸਟੇਜ ਦੇ ਉੱਤੇ ਦਿੱਲੀ ਸਿੰਘੂ ਬਾਰਡਰ ਦੇ ਉੱਤੇ ਬੋਲਦਾ ਹੁੰਦਾ ਸਾਂ।
ਉਹ ਸ਼ੇਰ ਮੈਨੂੰ ਅੱਜ ਵੀ ਯਾਦ ਹੈ ਤੇ ਅੱਜ ਵੀ ਉਹ ਢੁਕਦਾ ਕਿ ਉਹ ਹਿੰਦੀ ਦਾ ਸ਼ੇਰ ਹੈ, ਕਿਸੇ ਸ਼ਾਇਰ ਨੇ ਲਿਖਿਆ ਕਿ सवाल ये नहीं कि बस्तियां किसने जलाई, सवाल ये नहीं कि बस्तियां किसने जलाई, सवाल तो ये है कि मूर्ख के हाथ में माचिस किसने दी। ਆਪਾਂ ਇਹਨਾਂ ਲੋਕਾਂ ਨੂੰ ਕਾਮਯਾਬ ਆਪਾਂ ਦਿੱਤਾ ਕੀਤਾ। ਮੈਂ ਸਮਝਦਾ ਕਿ ਇਹ ਸਾਰਾ ਸਾਰਿਆਂ ਨਾਲੋਂ ਵੱਡਾ ਕਸੂਰ ਸਾਡਾ, ਜਿਹੜਾ ਇਹਨਾਂ ਲੋਕਾਂ ਨੂੰ ਇਹਨਾਂ ਦੇ ਹੱਥ ਅਸੀਂ ਮਜ਼ਬੂਤ ਕੀਤੇ ਵੋਟਾਂ ਪਾ ਕੇ, ਇੰਨੀ ਲਹਿਰ ਦੇ ਵਿੱਚ, ਇੰਨੀ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੂੰ ਬੇਲਗਾਮ ਕਰ ਦਿੱਤਾ। ਇਕਾਨਵੇਂ ਬਾਨਵੇਂ ਇਹਨਾਂ ਦੇ ਐਮਐਲਏ ਬਣਾ ਕੇ ਅਸੀਂ ਉੱਥੇ ਵਿਧਾਨ ਸਭਾ ਦੇ ਵਿੱਚ ਬਿਠਾ ਦਿੱਤੇ। ਅਸੀਂ ਸਮਝਦੇ ਸਾਂ ਕਿ ਸੂਬੇ ਦੀ ਇੱਕ ਵੱਡੀ ਪੰਚਾਇਤ ਆ, ਕੇਂਦਰ ਸਰਕਾਰ ਤੇ ਸਾਡੇ ਨਾਲ ਪਹਿਲਾਂ ਹੀ ਲੱਗਦੀ ਆ, ਇਹਨਾਂ ਦੀਆਂ ਨੀਤੀਆਂ ਦਾ ਵਿਰੋਧ ਕਰਨ ਵਾਸਤੇ ਸ਼ਾਇਦ ਸੀਐਮ ਤੇ ਉਹਨਾਂ ਦੇ ਐਮਐਲਏ ਆਵਾਜ਼ ਉਠਾਉਣਗੇ। ਪਰ ਜਦੋਂ ਵੀ ਕਦੇ ਸਮਾਂ ਆਇਆ ਪੰਜਾਬ ਵਾਸਤੇ ਖੜਨ ਦਾ, ਕਦੇ ਵੀ ਜਿਹੜੇ ਇਹ ਐਮਐਲਏ ਨੇ ਜਾਂ ਆਪਾਂ ਕਹਿ ਲਈਏ ਕਿ ਮੁੱਖ ਮੰਤਰੀ ਸਾਹਿਬ ਨੇ, ਇਹਨਾਂ ਨੇ ਕਦੇ ਵੀ ਆਪਣੀ ਜ਼ਿੰਮੇਵਾਰੀ ਆ ਜਿਹੜੀ ਉਹ ਠੀਕ ਤਰ੍ਹਾਂ ਨਹੀਂ ਨਿਭਾਈ। ਹਾਲਾਂਕਿ ਜਿਹੜਾ ਓਪੋਜੀਸ਼ਨ ਦਾ ਕੰਮ ਆ, ਉਹ ਵਾਰ-ਵਾਰ ਸਾਡੀਆਂ ਜਥੇਬੰਦੀਆਂ ਨੂੰ ਤੇ ਸਾਡੇ ਲੋਕਾਂ ਨੂੰ ਆਪ ਸੜਕਾਂ ਦੇ ਉੱਤੇ ਆਣ ਕੇ ਕਰਨਾ ਪਿਆ। ਕਦੇ ਵੀ ਜਦੋਂ ਸੈਂਟਰ ਸਰਕਾਰ ਨੇ ਕੋਈ ਮਾੜਾ ਕਾਨੂੰਨ ਕੱਢਿਆ, ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਜਾਂ ਮੈਂ ਕਹਿ ਲਾਂ ਆਮ ਵਿਦਿਆਰਥੀਆਂ ਨੇ ਇਕੱਠੇ ਹੋ ਕੇ ਉਹਨਾਂ ਦੀਆਂ ਨੀਤੀਆਂ ਦਾ ਵਿਰੋਧ ਕੀਤਾ। ਪਰ ਸਰਕਾਰ ਜਿਹੜੀ ਆ ਉਹ ਹਮੇਸ਼ਾ ਹੀ ਆਪਣੀ ਜ਼ਿੰਮੇਵਾਰੀ ਤੋਂ ਭੱਜਦੀ ਰਹੀ ਅਤੇ ਚੁੱਪ ਸਾਧ ਕੇ ਬੈਠੀ ਰਹੀ। ਤੇ ਸਾਥੀਓ, ਅੱਜ ਤੁਹਾਡੇ ਦਰਮਿਆਨ ਸਰਦਾਰ ਬੂਟਾ ਸਿੰਘ ਜੀ ਸ਼ਾਦੀਪੁਰ, ਜਿਹੜੇ ਕਿ ਸਾਡੇ ਇਲਾਕੇ ਦੇ ਇੱਕ ਪੁਰਾਣੇ ਸਮਾਜ ਸੇਵਕ ਨੇ, ਦੁੱਖ ਸੁੱਖ ਦੇ ਸਾਡੇ ਸਾਥੀ ਨੇ। ਮੇਰੇ ਤੋਂ ਪਹਿਲਾਂ ਨਿਰਮਲ ਸਿੰਘ ਉਹਨਾਂ ਨੇ ਦੱਸਿਆ ਕਿ ਜਿਹੜੀ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਜਿਹੜਾ ਸਾਡਾ ਕਿਸਾਨ ਮੋਰਚਾ ਦਿੱਲੀ ਲੱਗਾ ਸੀ, ਉਸ ਮੋਰਚੇ ਦੀ ਜਿਹੜੀ ਸ਼ੁਰੂਆਤ ਸੀ ਉਹ ਪੁੰਨਰਹੇੜੀ ਗੁਰਦੁਆਰਾ ਸਾਹਿਬ ਤੋਂ ਹੋਈ ਸੀ। ਤੇ ਸਰਦਾਰ ਬੂਟਾ ਸਿੰਘ ਸ਼ਾਦੀਪੁਰ ਜੀ ਅਰਦਾਸ ਕਰਾ ਕੇ ਗੁਰਦੁਆਰਾ ਸਾਹਿਬ ਤੋਂ ਉਸ ਤੋਂ ਬਾਅਦ ਜਥੇਬੰਦੀਆਂ ਨੂੰ ਇਕੱਠੇ ਕਰਨ ਦੇ ਵਿੱਚ ਲੱਗ ਗਏ। ਉਹਨਾਂ ਨੇ ਇੱਕ ਇੱਕ ਜਥੇਬੰਦੀ ਦੇ ਕੋਲ ਜਾ ਕੇ, ਭਾਵੇਂ ਉਹ ਜਲੰਧਰ ਹੋਵੇ, ਲੁਧਿਆਣਾ ਹੋਵੇ, ਭਾਵੇਂ ਬਠਿੰਡਾ ਹੋਵੇ, ਜਿੱਥੇ ਜਿੱਥੇ ਵੀ ਜਥੇਬੰਦੀਆਂ ਦੇ ਹੈੱਡਕੁਆਟਰ ਸਨ, ਉੱਥੇ ਉੱਥੇ ਹੈੱਡ ਆਫਿਸਾਂ ਦੇ ਵਿੱਚ ਜਾ ਕੇ ਜਥੇਬੰਦੀਆਂ ਦੇ ਪ੍ਰਧਾਨਾਂ ਨੂੰ ਮਿਲੇ। ਕਈਆਂ ਨੂੰ ਜਿਵੇਂ ਆਪਾਂ ਕਹਿੰਦੇ ਨੇ ਬਾਂਹ ਮਰੋੜ ਕੇ ਵੀ ਨਾਲ ਲਾਇਆ, ਕਈਆਂ ਨੂੰ ਜਿਹੜੇ ਆਪਾਂ ਹੱਥ ਜੋੜ ਕੇ ਵੀ ਨਾਲ ਲਾਇਆ ਕਿ ਪੰਜਾਬ ਦਾ ਮਸਲਾ ਆ, ਪੰਜਾਬ ਦਾ ਜਿਹੜਾ ਸਾਂਝਾ ਮਸਲਾ, ਇਸ ਕਰਕੇ ਆਪਾਂ ਇੱਕ ਮੰਚ ਤੇ ਸਾਰੇ ਇਕੱਠੇ ਹੋਈਏ। ਸਰਦਾਰ ਬੂਟਾ ਸਿੰਘ ਸ਼ਾਦੀਪੁਰਾ ਹੋਰ ਉਹਨਾਂ ਨੇ ਇੱਕ ਦਿਨ ਫਿਰ ਉਹਨਾਂ ਦੀ ਮਿਹਨਤ ਰੰਗ ਲਿਆਈ। ਥੋੜੇ ਹੀ ਦਿਨਾਂ ਦੇ ਵਿੱਚ ਜਥੇਬੰਦੀਆਂ ਸੱਤ, ਸੱਤ ਤੋਂ ਬਾਅਦ ਪੰਦਰਾਂ, ਪੰਦਰਾਂ ਤੋਂ ਬਾਅਦ ਵੀਹ, ਉਸ ਤੋਂ ਬਾਅਦ ਆਪਣੀਆਂ ਇਕੱਤੀ ਜਥੇਬੰਦੀਆਂ ਸੀ ਜਿਹੜੀਆਂ ਇਕੱਠੀਆਂ ਹੋ ਗਈਆਂ ਤੇ ਜਿਹੜਾ ਧਰਨਾ ਆ ਦੁਨੀਆ ਦਾ ਇੱਕ ਇਤਿਹਾਸਕ ਧਰਨਾ ਬਣ ਕੇ ਰਹਿ ਗਿਆ। ਕੇਂਦਰ ਸਰਕਾਰ ਨੂੰ ਪੰਜਾਬ ਦੀਆਂ ਮੰਗਾਂ ਮੰਨਣੀਆਂ ਪਈਆਂ, ਜਿਹੜੇ ਬਿੱਲ ਸੀ ਉਹ ਰੱਦ ਕਰਨੇ ਪਏ ਤੇ ਤੁਸੀਂ ਲੋਕ ਜਿੱਤ ਦੇ ਝੰਡੇ ਗੱਡਦੇ ਹੋਏ ਦਿੱਲੀ ਦੀ ਹਿੱਕ ਦੇ ਉੱਤੇ ਆਪਣੇ ਘਰਾਂ ਨੂੰ ਪਰਤੇ। ਸੋ ਸਾਥੀਓ, ਅੱਜ ਵੀ Bharti Kisaan Union Shadipur ਹਰ ਵੇਲੇ ਤੁਹਾਡੇ ਹੱਕਾਂ ਦੀ ਰਾਖੀ ਵਾਸਤੇ ਤੁਹਾਡੇ ਨਾਲ ਖੜੀ ਆ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਕਿਸੇ ਭਰਾ ਦੇ ਨਾਲ ਕੋਈ ਵੀ ਕਿਸੇ ਵੀ ਜਗ੍ਹਾ ਦੇ ਉੱਤੇ ਧੱਕਾ ਹੁੰਦਾ ਹੋਵੇ, ਸਰਕਾਰੀ ਅਦਾਰਿਆਂ ਦੇ ਵਿੱਚ ਕਿਸੇ ਜਗ੍ਹਾ ਵੀ ਕੋਈ ਕਿਸੇ ਨਾਲ ਧੱਕਾ ਕਰਦਾ ਹੋਵੇ, ਉਹ ਅੱਧੀ ਰਾਤ ਵੀ ਸਾਡੇ ਨਾਲ ਰਾਬਤਾ ਕਰੇ, ਸਾਡੇ ਸਾਡੇ ਨਾਲ ਸੰਪਰਕ ਸਾਧੇ, ਅਸੀਂ ਅੱਧੀ ਰਾਤ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਕਦੇ ਵੀ ਜ਼ਰੂਰਤ ਪਵੇ, Bharti Kisaan Union Shadipur ਤੁਹਾਡੇ ਹੱਕਾਂ ਦੀ ਰਾਖੀ ਵਾਸਤੇ ਹਮੇਸ਼ਾ ਤੁਹਾਡੇ ਨਾਲ ਖੜੀ ਹੈ ਅਤੇ ਖੜੀ ਰਹੂਗੀ। ਸੋ ਮੈਂ ਇਹਨਾਂ ਹੀ ਗੱਲਾਂ ਦੇ ਨਾਲ, ਤੁਹਾਡੇ ਕੋਲੋਂ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤੇ ਮਾਫੀ ਮੰਗਣਾ, ਤੇ ਹੁਣ ਮੈਂ ਦੋ ਚਾਰ ਨਾਅਰੇ ਲਾਵਾਂਗਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ।
ਤੇਰੇ ਕੋਲ ਹੋਰ ਬੰਦਾ ਬੋਲੂਗਾ।
ਤੁਸੀਂ ਸਾਰਿਆਂ ਨੇ ਨਾਅਰਿਆਂ ਦਾ ਜ਼ੋਰਦਾਰ ਤਰੀਕੇ ਦੇ ਨਾਲ ਜਿਹੜਾ ਆ ਉਹ ਜਵਾਬ ਦੇਣਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ।